ਹੁਣ ਅੱਗੇ ਸ਼ੁਰੂ ਕਰਦੇ ਹਾਂ ਇਸ ਤੋਂ। ਪ੍ਰਗਟ ਪਏ ਗੁਰੂ ਤੇਗ ਬਹਾਦਰ। ਮਹਿਮਾ ਪ੍ਰਕਾਸ਼ ਦੇ ਕਰਤਾ ਸਰੂਪ ਚੰਦ ਭੱਲਾ ਤੇ ਬੂਟਾ ਸ਼ਾਹ। ਤਵਾਰੀਖ ਏ ਪੰਜਾਬ ਇਤਿਹਾਸਕ ਹਵਾਲਿਆਂ ਅਨੁਸਾਰ ਬਾਬੇ ਬਕਾਲੇ ਵਿਖੇ ਧੀਰਮੱਲ ਸਮੇਤ 22 ਵਿਅਕਤੀ ਗੱਦੀਆਂ ਲਾ ਕੇ ਬੈਠੇ ਹੋਏ ਸਨ। 7 ਅਕਤੂਬਰ ਸੰਨ 1664 ਈਸਵੀ ਨੂੰ ਦਾਸੇ ਸ਼ਾਹ ਲੁਬਾਣੇ ਦਾ ਪੁੱਤਰ ਧਨਾਢ ਸਿੱਖ ਭਾਈ ਮੱਖਣ ਸ਼ਾਹ ਲੁਬਾਣਾ ਆਪਣੀ ਪਤਨੀ ਸਲੋਜਹੀ ਅਤੇ ਪੁੱਤਰ ਲਾਲ ਚੰਦ ਤੇ ਚੰਦੂ ਲਾਲ ਖੁਸ਼ਹਾਲ ਚੰਦ, ਅੰਮ੍ਰਿਤ ਛਕ ਕੇ ਖੁਸ਼ਹਾਲ ਸਿੰਘ ਨਾਂ ਰੱਖਿਆ, ਸਮੇਤ ਬਾਬਾ ਬਕਾਲੇ ਵਿਖੇ ਪੁੱਜੇ। ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਭਾਈ ਮੱਖਣ ਸ਼ਾਹ ਨੇ ਮਕਾਨ ਦੀ ਛੱਤ 'ਤੇ ਚੜ੍ਹ ਕੇ ਉੱਚੀ ਬੋਲ ਕੇ ਕਿਹਾ, "ਭੁੱਲੀਏ ਸੰਗਤੇ ਗੁਰੂ ਲਾਧੋ ਰੇ।" ਸ੍ਰੀ ਗੁਰੂ ਪ੍ਰਤਾਪ ਸੂਰਜ ਦੇ ਲਿਖਾਰੀ ਭਾਈ ਸੰਤੋਖ ਸਿੰਘ ਅਨੁਸਾਰ। ਭੁੱਲੀਏ ਸੰਗਤੇ ਸੁਣੋ ਸੁਭ ਕਾਨ, ਸਤਿਗੁਰ ਲੱਧਾ ਮਰਦ ਮਹਾਨ। ਚਹੁ ਦਿਸ ਮੈਂ ਮੁਖ ਕਰ ਕਰ ਕਹੇ, ਭੁੱਲੀ ਸੰਗਤ ਗੁਰ ਇਹ ਅਹੇ। ਹਿੰਦ ਬਿਲਾਸ ਦੇ ਕਰਤਾ ਅਨੁਸਾਰ। ਤਬ ਮੰਜੀ ਸਭ ਹੀ ਛਿਪ ਗਈ, ਤੇਜ ਤਰਨ ਤੇ ਜਿਉ ਨਿਸ ਗਈ। ਪ੍ਰਗਟ ਪਏ ਗੁਰੂ ਤੇਗ ਬਹਾਦਰ, ਜਨ ਆਪਣੇ ਕੀ ਰਾਖੀ ਚਾਦਰ। ਬੂਟੇ ਸ਼ਾਹ ਨੇ ਤਾਰੀਖ ਏ ਪੰਜਾਬ ਵਿੱਚ ਲਿਖਿਆ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬੇਪਰਵਾਹ ਮਰਦੇ ਆਜ਼ਾਦ ਸਨ। ਆਪ ਛੁਪਾ ਕੇ ਰੱਖਦੇ ਸਨ। ਜਦੋਂ ਮੱਖਣ ਸ਼ਾਹ ਉਹਨਾਂ ਪਾਸ ਗਿਆ ਤਾਂ ਉਹਨਾਂ ਦੀ ਦਰਵੇਸ਼ਾਂ ਵਾਲੀ ਸ਼ਕਲ ਸੀ ਅਤੇ ਸਤਿਗੁਰਾਂ ਦਾ ਪਵਿੱਤਰ ਸੁਭਾਅ ਦੇਖ ਕੇ ਕੀਲਿਆ ਗਿਆ। ਵਿਦਵਾਨਾਂ ਦੇ ਕਥਨ ਅਨੁਸਾਰ ਭਾਈ ਮਨੀ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ, ਦੀਵਾਨ ਦਰਗਾਹ ਮੱਲ, ਮਾਤਾ ਸੁਲੱਖਣੀ ਜੀ, ਭਾਈ ਚੋਪਾ ਸਿੰਘ, ਭਾਈ ਜੇਠਾ ਸਿੰਘ ਅਤੇ ਭਾਈ ਨਾਠੂ ਜੀ ਦੇ ਨਾਲ ਗੁਰਿਆਈ ਦੀ ਰਸਮ ਕਰਕੇ ਭਾਈ ਮਨੀ ਸਿੰਘ ਜੀ ਆਪਣੇ ਪਿੰਡ ਅਲੀਪੁਰ ਆ ਗਏ। ਇਹਨਾਂ ਨਾਲ ਭਾਈ ਤੁਲਸੀ, ਭਾਈ ਸ੍ਰੀ ਚੰਦ, ਭਾਈ ਨਠੀਆ, ਭਾਈ ਚੰਦਨ ਰਾਏ ਵੀ ਨਾਲ ਹੀ ਸਨ। ਇਹ ਘਟਨਾ 11 ਅਗਸਤ 1664 ਈਸਵੀ ਦੀ ਹੈ। ਉਸ ਸਮੇਂ ਭਾਈ ਦਿਆਲ ਦਾਸ, ਭਾਈ ਗੁਰਦਿੱਤਾ ਜੀ ਆਦਿ ਸਿੱਖ ਵੀ ਨਾਲ ਸਨ।
ਸ੍ਰੀ ਗੁਰੂ ਤੇਗ ਬਹਾਦਰ ਜੀ ਭਾਈ ਅਰਥੇ ਦਾ ਪੋਤਰਾ ਤੇ ਦਾਸੇ ਦਾ ਪੁੱਤਰ ਭਾਈ ਮੱਖਣ ਸ਼ਾਹ ਲੁਬਾਣੇ ਦੁਆਰਾ ਪ੍ਰਗਟ ਹੋ ਕੇ ਆਪ ਜੀ ਸਿੱਖ ਸੰਗਤਾਂ ਨਾਲ 22 ਨਵੰਬਰ 1664 ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜੀ ਦੇ ਦਰਸ਼ਨਾਂ ਵਾਸਤੇ ਪੁੱਜੇ ਤਾਂ ਪੁਜਾਰੀਆਂ ਨੇ ਸਤਿਗੁਰੂ ਜੀ ਦੇ ਆਉਣ ਦਾ ਸੁਣ ਕੇ ਸ੍ਰੀ ਦਰਬਾਰ ਸਾਹਿਬ ਜੀ ਦੇ ਦਰਵਾਜ਼ੇ ਬੰਦ ਕਰ ਲਏ। ਜੀਵਨ ਗਾਥਾ ਪਾ ਨੌਵੀਂ ਦੇ ਲੇਖਕ ਕਿਰਪਾਲ ਸਿੰਘ ਚੰਦਨ ਦੇ ਅਨੁਸਾਰ ਉਸ ਸਮੇਂ ਸਤਿਗੁਰੂ ਜੀ ਦੇ ਨਾਲ ਭਾਈ ਦਵਾਰਕਾ ਦਾਸ, ਭਾਈ ਮੱਖਣ ਸ਼ਾਹ ਤੇ ਗੁਰੂ ਕਾ ਪਰਿਵਾਰ ਵੀ ਨਾਲ ਸੀ। ਉਸ ਸਮੇਂ ਭਾਈ ਮਿਹਰਬਾਨ ਦਾ ਪੁੱਤਰ ਮਨੋਹਰ ਦਾਸ ਸ੍ਰੀ ਦਰਬਾਰ ਸਾਹਿਬ ਜੀ ਦਾ ਪੁਜਾਰੀ ਸੀ। ਸਤਿਗੁਰੂ ਜੀ ਦੂਰ ਤੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਨਮਸਕਾਰ ਕਰਕੇ ਬੈਠ ਗਏ, ਜਿੱਥੇ ਆਪ ਜੀ ਨੇ ਕੁਝ ਸਮਾਂ ਸਜ ਕੇ ਵਿਸ਼ਰਾਮ ਕੀਤਾ। ਉਸ ਸਥਾਨ 'ਤੇ ਅੱਜ ਕੱਲ੍ਹ ਗੁਰਦੁਆਰਾ ਥੜਾ ਸਾਹਿਬ ਸੁਭਾਇਮਾਨ ਹੈ। ਸਤਿਗੁਰੂ ਜੀ ਨੇ ਬੱਲੇ ਪਿੰਡ ਤੋਂ ਹੁੰਦੇ ਹੋਏ ਸ੍ਰੀ ਤਰਨ ਤਾਰਨ ਸਾਹਿਬ, ਸ੍ਰੀ ਖਡੂਰ ਸਾਹਿਬ, ਸ੍ਰੀ ਗੋਇੰਦਵਾਲ ਸਾਹਿਬ ਜੀ ਦੇ ਦਰਸ਼ਨ ਕੀਤੇ। ਉਸ ਦਿਨ ਮੱਸਿਆ ਦਾ ਦਿਹਾੜਾ ਸੰਨ 1664 ਈਸਵੀ ਦਸੰਬਰ ਦੀ 15 ਤਰੀਕ ਅਤੇ ਦਿਨ ਸੋਮਵਾਰ ਸੀ। ਗੁਰੂ ਦੀਆਂ ਸਾਖੀਆਂ ਪੰਨਾ 20। ਅਨੇਕਾਂ ਨਗਰਾਂ ਤੋਂ ਹੁੰਦੇ ਹੋਏ ਸ੍ਰੀ ਕਰਤਾਰਪੁਰ ਸਾਹਿਬ, ਜਲੰਧਰ ਨਜ਼ਦੀਕ ਪਿੰਡ ਹਜ਼ਾਰਾ ਪਾਤਰੀ, ਸੁਖਚੈਨ ਸਾਹਿਬ, ਫਗਵਾੜਾ, ਜਿੰਦੋਵਾਲ, ਬੰਗਾ ਅਤੇ 15 ਜੂਨ 1665 ਈਸਵੀ ਨੂੰ ਗੁਰਦੁਆਰਾ ਨਾਨਕਸਰ ਸਾਹਿਬ ਛਾਉਣੀ ਨਿਹੰਗ ਸਿੰਘ ਪਿੰਡ ਹਕੀਮਪੁਰ ਪਹੁੰਚੇ। ਇੱਥੇ ਕੁਝ ਸਮਾਂ ਠਹਿਰ ਕੇ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਦੇ ਪ੍ਰਬੰਧ ਹੇਠਾਂ ਇੱਥੋਂ ਦਾ 1974 ਈਸਵੀ 1 ਸਤੰਬਰ ਤੋਂ ਬਹੁਤ ਹੀ ਸੁਚੱਜਾ ਪ੍ਰਭਾਵਸ਼ਾਲੀ ਗੁਰੂ ਘਰ ਦਾ ਇੰਤਜ਼ਾਮ ਹੈ। ਇੱਥੋਂ ਸਤਿਗੁਰੂ ਜੀ ਚੱਲ ਕੇ ਨਵਾਂ ਸ਼ਹਿਰ ਪਹੁੰਚੇ, ਜਿੱਥੇ ਕਿ ਇਤਿਹਾਸਕ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਛਾਉਣੀ ਨਿਹੰਗ ਸਿੰਘ ਸੁਸ਼ੋਭਿਤ ਹੈ। ਸਤਿਗੁਰੂ ਜੀ ਨੇ ਇਸ ਸਥਾਨ 'ਤੇ 5 ਮਹੀਨੇ 18 ਦਿਨ ਰਹਿ ਕੇ ਸਿੱਖ ਸੰਗਤਾਂ ਨੂੰ ਤਾਰਿਆ। ਇਸ ਪਵਿੱਤਰ ਸਥਾਨ 'ਤੇ ਸਾਲਾਨਾ ਜੋੜ ਮੇਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਹਰ ਸਾਲ ਨਗਰ ਕੀਰਤਨ ਅਤੇ ਵਿਸ਼ੇਸ਼ ਸ਼ਹੀਦੀ ਸਮਾਗਮ ਸਜਾ ਕੇ ਮਿਸਲ ਸ਼ਹੀਦਾਂ ਤਰਾਣਾ ਦਲ ਹਰੀਆਂ ਵੇਲਾਂ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਭਾਰੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਇੱਥੋਂ ਫਿਰ ਅਨੇਕਾਂ ਸਥਾਨਾਂ ਤੋਂ ਹੁੰਦੇ ਹੋਏ ਸਤਿਗੁਰੂ ਜੀ ਸ੍ਰੀ ਗੁਰੂ ਅਨੰਦਪੁਰ ਸਾਹਿਬ ਪੁੱਜ ਗਏ।
ਪਾਤਸ਼ਾਹੀ ਨੌਵੀਂ ਜੀ ਦੇ ਸ੍ਰੀ ਅਨੰਦਪੁਰ ਦਰਸ਼ਨ। ਭਾਈ ਮਨੀ ਸਿੰਘ ਜੀ ਕੁਝ ਸਮਾਂ ਆਪਣੇ ਪਿੰਡ ਅਲੀਪੁਰ ਰਹਿਣ ਉਪਰੰਤ ਪਰਿਵਾਰ ਸਹਿਤ 15 ਦਸੰਬਰ 1672 ਈਸਵੀ ਨੂੰ ਨੌਵੇਂ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ ਗਏ। ਜਿਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਪਿਤ ਪੁਰਬ ਕਿਆਸ ਪਿਆਨਾ। ਦਸ਼ਮੇਸ਼ ਪਿਤਾ ਜੀ ਦੀ ਉਚਾਰਨ ਕੀਤੀ ਗਈ ਪਵਿੱਤਰ ਬਾਣੀ ਮੁਤਾਬਕ ਪੂਰਬ ਦੇ ਇਲਾਕਿਆਂ ਵਿੱਚ ਧਰਮ ਪ੍ਰਚਾਰ ਲਈ ਜਦੋਂ ਆਪ ਜੀ 17 ਦਸੰਬਰ 1665 ਈਸਵੀ ਨੂੰ ਚੱਲੇ ਸਨ, ਤਾਂ ਸ੍ਰੀ ਅਨੰਦਪੁਰ ਸਾਹਿਬ ਜੀ ਦਾ ਪ੍ਰਬੰਧ ਭਾਈ ਮਨੀ ਸਿੰਘ, ਭਾਈ ਮਨੀਆ ਜੀ ਨੂੰ ਹੀ ਸਿੱਖ ਸਿਹਤ ਸੰਭਾਲ ਗਏ ਅਤੇ ਜਿਸ ਸਮੇਂ ਧਰਮ ਪ੍ਰਚਾਰ ਕਰਕੇ ਵਾਪਸ ਸ੍ਰੀ ਅਨੰਦਪੁਰ ਸਾਹਿਬ ਪੁੱਜੇ ਤਾਂ ਭਾਈ ਮਨੀ ਸਿੰਘ ਜੀ ਗੁਰੂ ਚਰਨਾਂ ਵਿੱਚ ਹਾਜ਼ਰ ਸਨ। ਖਾਲਸਾ ਪੰਥ ਤੇ ਲਾਹੌਰ ਸ਼ਹਿਰ ਦੇ ਲਿਖਾਰੀ ਮੁਤਾਬਕ ਮਾਤਾ ਕ੍ਰਿਸ਼ਨ ਕੌਰ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਹਰ ਤਰ੍ਹਾਂ ਯੋਗ ਦੇ ਕਾਬਲ ਸਮਝ ਕੇ ਇੱਕ ਚਿੱਠੀ ਦੇ ਕੇ ਬਾਬੇ ਬਕਾਲੇ ਸਤਿਗੁਰੂ ਜੀ ਪਾਸ ਭੇਜਿਆ। ਭਾਈ ਮਨੀ ਸਿੰਘ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਨਾਲ ਬਾਬਾ ਬਕਾਲੇ ਤੋਂ ਸ੍ਰੀ ਕੀਰਤਪੁਰ ਸਾਹਿਬ ਤੇ ਫਿਰ 15 ਮਾਰਚ 1672 ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਚੱਕ ਨਾਨਕੀ ਸ੍ਰੀ ਅਨੰਦਪੁਰ ਸਾਹਿਬ ਆ ਗਏ। ਸਤਿਗੁਰੂ ਜੀ ਨੇ ਫਿਰ ਭਾਈ ਸਾਹਿਬ ਜੀ ਨੂੰ ਆਪਣੇ ਨਾਲ ਹੀ ਰੱਖਿਆ। ਜਦੋਂ ਕੁਝ ਸਮਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੇਵਾ ਕਰਦਿਆਂ ਬੀਤ ਗਿਆ ਤਾਂ ਭਾਈ ਸਾਹਿਬ ਆਪ ਆਗਿਆ ਲੈ ਕੇ ਆਪਣੇ ਪਿੰਡ ਅਲੀਪੁਰ ਵਾਪਸ ਆ ਗਏ। ਪਰ ਕੁਝ ਸਮਾਂ ਪਿੰਡ ਵਿੱਚ ਬਿਤਾਉਣ ਮਗਰੋਂ ਫਿਰ ਸੰਨ 1672 ਦੀ ਵਿਸਾਖੀ ਸਮੇਂ ਭਾਈ ਸਾਹਿਬ ਜੀ ਅਨੰਦਪੁਰ ਸਾਹਿਬ ਆਪਣੀ ਸੁਪਤਨੀ ਅਤੇ ਪਰਿਵਾਰ ਸਮੇਤ ਗੁਰੂ ਜੀ ਪਾਸ ਹੀ ਰਹਿਣ ਲੱਗ ਪਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਨੀਂਹ ਬਾਬਾ ਬੁੱਢਾ ਜੀ ਦੀ ਅੰਸ਼ ਵਿੱਚੋਂ ਬਾਬਾ ਗੁਰਦਿੱਤਾ ਜੀ ਤੋਂ 19 ਜੂਨ ਸੋਮਵਾਰ 1665 ਈਸਵੀ ਨੂੰ ਰਖਵਾਈ ਸੀ। ਮਾਤਾ ਨਾਨਕੀ ਜੀ ਦੇ ਨਾਂ 'ਤੇ ਨਗਰ ਦਾ ਨਾਮ ਚੱਕ ਨਾਨਕੀ ਰੱਖਿਆ। ਰੰਧਾਵਾ ਤੋਂ 22 ਹਾੜ੍ਹ ਸੰਮਤ 1722 ਬਿਕਰਮੀ ਮੁਤਾਬਕ ਇਸ ਨੀਂਹ ਦੀ ਮੋਢੀ ਪਿੰਡ ਸਹੋਟਾ। ਜਿਸ ਸਮੇਂ ਦਸ਼ਮੇਸ਼ ਪਿਤਾ ਜੀ ਨੇ 30 ਮਾਰਚ 1699 ਈਸਵੀ ਨੂੰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਪਾਵਨ ਅਸਥਾਨ 'ਤੇ ਨਵੇਂ ਨਗਰ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਮੋੜੀ ਗੱਡੀ। ਉਸ ਸਮੇਂ ਭਾਈ ਚੋਪਾ ਸਿੰਘ ਜੀ ਨੇ ਪੰਜ ਪੌੜੀਆਂ ਸ੍ਰੀ ਅਨੰਦਪੁਰ ਸਾਹਿਬ ਜੀ ਦੀਆਂ ਪੜ੍ਹ ਕੇ ਅਰਦਾਸ ਕੀਤੀ। ਇਸ ਸਮੇਂ ਹੋਰਨਾਂ ਸਿੱਖਾਂ ਤੋਂ ਇਲਾਵਾ ਭਾਈ ਮਨੀ ਸਿੰਘ ਜੀ ਸ਼ਹੀਦ ਹੀ ਹਾਜ਼ਰ ਸਨ। ਭਾਈ ਮਨੀ ਸਿੰਘ ਨੇ ਸਮਾਗਮ ਦੀ ਦੇਖ ਰੇਖ ਕੀਤੀ, ਕਿਉਂਕਿ ਆਪ ਜੀ ਸਤਿਗੁਰੂ ਜੀ ਦੇ ਹਜ਼ੂਰੀ ਦੀਵਾਨ ਸਨ। ਅਨੰਦਪੁਰ ਦੀ ਧਰਤੀਏ, ਤੂੰ ਖਾਲਸੇ ਦੀ ਮਾਂ ਏ, ਤੂੰ ਜਨਮ ਦਾਤਾ ਕੌਮ ਦੀ, ਸਿੰਘਾਂ ਲਈ ਠੰਡੀ ਛਾਂ ਏ। ਦੁਨੀਆਂ ਦੇ ਵਿੱਚ ਕੀ ਅੰਬੜੀਏ, ਅੰਬਰ 'ਚ ਤੇਰਾ ਨਾਂ ਏ। ਸੰਧੂ ਗੁੜ੍ਹਤੀ ਮਿਲੀ ਸੀ ਅਣਖ ਦੀ, ਐਸੀ ਪਵਿੱਤਰ ਥਾਂ ਏ ਤੂੰ। ਇੱਥੋਂ ਸਮਾਪਤ ਕਰਦੇ ਹਾਂ, ਹੁਣ ਅੱਗੇ ਸ਼ੁਰੂ ਕਰਦੇ ਹਾਂ।